ਪੰਜਾਬ ਦੇ ਵਿੱਚ ਹੋਣ ਲੱਗ ਪਿਆ ਆਹ ਕੰਮ। ਦਿਨ ਦਿਹਾੜੇ ਇੱਕ ਮਹਿਲਾ ਆਪਣੇ ਬੱਚੇ ਨੂੰ ਐਕਟਿਵਾ ਤੇ ਸਵਾਰ ਹੋ ਕੇ ਸਕੂਲ ਛੱਡਣ ਜਾ ਰਹੀ ਸੀ, ਲੇਕਿਨ ਪਿੱਛੋਂ ਇੱਕ ਨੌਜਵਾਨ ਜਿੰਨੇ ਮੂੰਹ ਤੇ ਬੰਨਿਆ ਹੋਇਆ ਸੀ ਰੁਮਾਲ, ਉਹਦੀ ਚੈਨੀ ਖੋਹ ਕੇ ਭੱਜ ਗਿਆ। cctv ਵੀਡੀਓ ਵਿੱਚ ਦੇਖ ਕੇ ਤੁਹਾਡੇ ਰੋਂਗਟੇ ਹੀ ਖੜੇ ਹੋ ਜਾਣਗੇ। ਜੀ ਹਾਂ, ਇਹ ਮਾਮਲਾ ਪੰਜਾਬ ਦਾ ਹੈਗਾ, ਇੱਕ ਦਿਨ ਦਿਹਾੜੇ ਦਾ ਹੈਗਾ, ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਹੁਣ ਜੇ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੇ ਆਪਣੇ ਕੰਨ ਔਰ ਅੱਖਾਂ ਖੋਲ ਕੇ ਨਿਕਲਿਆ ਕਰੋ, ਕਿਉਂਕਿ ਇਹਨਾਂ ਲੁਟੇਰਿਆਂ ਦੇ, ਇਹਨਾਂ ਬਦਮਾਸ਼ਾਂ ਦੇ ਔਰ ਇਹਨਾਂ ਨਸ਼ੇੜੀਆਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ, ਇਹਨਾਂ ਨੂੰ ਹੁਣ ਕਿਸੇ ਦਾ ਡਰ ਨਹੀਂ ਹੈਗਾ। ਇਹ ਸ਼ਰੇਆਮ ਚਿੱਟੇ ਦਿਨ ਦੇ ਵਿੱਚ ਲੋਕਾਂ ਦੇ ਹੁੰਦਿਆਂ ਹੀ ਵਾਰਦਾਤਾਂ ਨੂੰ ਅੰਜਾਮ ਦੇਈ ਜਾਂਦੇ ਪਏ ਨੇ। cctv ਦੇਖ ਲਓ, ਨਹੀਂ ਯਕੀਨ ਤਾਂ ਜੇ ਤੁਹਾਨੂੰ cctv ਦੇਖ ਕੇ ਵੀ ਸਮਝ ਨਾ ਆਵੇ ਤਾਂ ਫਿਰ ਤਾਂ ਤੁਹਾਡਾ ਰੱਬ ਹੀ ਵਾਲੀ ਹੈਗਾ, ਕਿਉਂਕਿ ਅਕਸਰ ਲੋਕਾਂ ਨੂੰ ਭੁੱਲਣ ਦੀ ਆਦਤ ਤਾਂ ਹੈਗੀ ਹੈ। ਚਾਰ ਦਿਨਾਂ ਦੇ ਵਿੱਚ ਲੋਕਾਂ ਲੋਕ ਹਰ ਇੱਕ ਗੱਲ ਨੂੰ ਭੁੱਲ ਜਾਂਦੇ ਹੈਗੇ ਨੇ। ਜੇ ਮਿਸਾਲ ਇੱਕ ਤੁਹਾਨੂੰ ਦਿੰਦੇ ਆ ਕਿ ਜੇ ਕੋਈ ਚੰਗਾ ਕੰਮ ਕਰੇ ਤਾਂ ਉਹਦੀ ਕੋਈ ਤਾਰੀਫ ਨਹੀਂ, ਕਿ ਜੇ ਕੋਈ ਮਾੜਾ ਕੰਮ ਕਰੇ ਤਾਂ ਫਿਰ ਗੂੰਗੇ ਵੀ ਬੋਲ ਪੈਂਦੇ ਆ। ਇਹ ਤਾਂ ਕਹਿੰਦੇ ਪਏ ਆ ਕਿਉਂਕਿ ਜਦੋਂ ਅਸੀਂ ਵੀਡੀਓ ਲੋਕਾਂ ਨੂੰ ਦਿਖਾਉਂਦੇ ਆ, ਸੁਚੇਤ ਕਰਦੇ ਆ, ਲੋਕਾਂ ਨੂੰ ਸਾਵਧਾਨ ਰਹਿਣ ਦੀ ਗੱਲ ਕਰਦੇ ਆ, ਤੇ ਕੋਈ ਨਹੀਂ ਇਸ ਪਾਸੇ ਧਿਆਨ ਦਿੰਦਾ, ਕਿ ਜਦੋਂ ਖੁਦ ਨਾ ਬੀਤਦੀ ਇਸ ਤਰ੍ਹਾਂ ਦੀ ਕੋਈ ਹਰਕਤ ਤੇ ਫਿਰ ਵੱਜਦੀਆਂ ਚੀਕਾਂ। ਜੀ ਹਾਂ, cctv ਦੇਖੋ ਔਰ ਸਮਝੋ ਔਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕ ਇਸ ਨੂੰ ਦੇਖ ਕੇ ਜਾਗਰੂਕ ਹੋ ਜਾਣ।